ਜਦੋਂ ਉਸ ਪ੍ਰਵਾਸੀ ਨੂੰ ਫੜਨ ਦੇ ਲਈ ਪੁਲਿਸ ਉਸ ਕੁੱਲੀਆਂ ਦੇ ਵਿੱਚ ਜਾਂਦੀ ਹੈ ਜਿੱਥੇ ਉਹ ਪ੍ਰਵਾਸੀ ਰਹਿ ਰਿਹਾ ਸੀ, ਤਾਂ ਕਿਸ ਤਰ੍ਹਾਂ ਉਸ ਪੁਲਿਸ ਪਾਰਟੀ ਨੂੰ ਹੀ ਪ੍ਰਵਾਸੀ ਇਕੱਠੇ ਹੋ ਕੇ ਘੇਰ ਲੈਂਦੇ ਨੇ। ਕਿ ਪੱਚੀ ਪੰਚਾਇਤਾਂ ਵੱਲੋਂ ਮਤੇ ਪਾਏ ਗਏ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਪ੍ਰਵਾਸੀਆਂ ਦੇ ਖਿਲਾਫ ਜਾਂ ਕਿਸੇ ਹੋਰ ਇਸ ਤਰ੍ਹਾਂ ਦੀ ਲੋਕ ਲਹਿਰ ਦੇ ਵਿੱਚ punjab ਨੇ ਇਕਜੁੱਟ ਹੋ ਕੇ ਆਪਣੀ ਏਕਤਾ ਦਿਖਾਈ ਹੋਵੇ।
ਆ ਓ ਅੰਗ।
ਭੱਜੂਗਾ ਭੱਜੂਗਾ ਇਹ ਕੀ ਹੈ। ਨਮੋਸ਼ੀ ਦੀ ਗੱਲ ਇਹ ਵੀ ਹੈ ਕਿ ਇਹ ਲਹਿਰਾਂ ਕੁਝ ਕੁ ਦਿਨ ਹੀ ਚੱਲਦੀਆਂ ਨੇ, ਬਾਅਦ ਦੇ ਵਿੱਚ ਲੋਕ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ ਤੇ ਇਹ ਲਹਿਰਾਂ ਢਿੱਲੀਆਂ ਪੈ ਜਾਂਦੀਆਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਗੁਨਾਹ ਹੋਣ ਤੋਂ ਰੋਕੇ ਜਾਣ, ਫਿਰ ਕੋਈ ਮਾਸੂਮ ਪੰਜ ਸਾਲ ਦਾ ਬੱਚਾ ਇਸ ਤਰ੍ਹਾਂ ਕਿਸੇ ਪ੍ਰਵਾਸੀ ਦੇ ਗੰਦੇ ਕੰਮਾਂ ਦੀ ਭੇਟ ਨਾ ਚੜ੍ਹੇ, ਆਪਣੀ ਜਾਨ ਨਾ ਗਵਾਵੇ। ਇਸ ਲਹਿਰ ਨੂੰ ਪ੍ਰਚੰਡ ਕਰਨ ਦੀ, ਇਸ ਲਹਿਰ ਨੂੰ ਲਗਾਤਾਰ ਬਣਾ ਕੇ ਰੱਖਣ ਦੀ ਲੋੜ ਹੈ। ਪਰ ਕੁਝ ਕੁ ਲੋਕਾਂ ਕਰਕੇ ਕਈ ਮੁਹਿੰਮਾਂ, ਕਈ ਲਹਿਰਾਂ ਠੰਡੀਆਂ ਪੈ ਜਾਂਦੀਆਂ ਨੇ, ਕਈ ਲਹਿਰਾਂ ਫੇਲ ਵੀ ਹੋ ਜਾਂਦੀਆਂ ਨੇ। ਸੋ ਲੋੜ ਹੈ ਕਿ ਜੇਕਰ ਇਹ ਲਹਿਰ ਉੱਠੀ ਹੈ ਉਸ ਬੱਚੇ ਦੀ ਕੁਰਬਾਨੀ ਦੇ ਨਾਲ, ਤਾਂ ਇਸ ਲਹਿਰ ਨੂੰ ਇੱਕ ਵੱਡਾ ਰੂਪ ਦੇਣ ਦੀ, ਤਾਂ ਕਿ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਲੋਕਾਂ 'ਤੇ ਕਾਰਵਾਈ ਹੋ ਸਕੇ। ਕਹਿੰਦੇ ਜੀ ਸਾਨੂੰ ਤਾਂ ਆ ਕੇ ਇੱਥੇ ਦਾਨੀ ਸੱਜਣ ਮਟਰ ਪਨੀਰ, ਸ਼ਾਹੀ ਪਨੀਰ, ਮਲਾਈ ਕੋਫਤੇ, ਮਲਾਈ ਚਾਂਪ ਖਾਣ ਨੂੰ ਰੋਜ਼ ਦਿੰਦੇ ਨੇ, ਨਾਲ ਪੈਸੇ ਦੇ ਕੇ ਜਾਂਦੇ ਨੇ ਕਿ ਆਹ ਲੈ ਪੁੱਤ ਬੀੜੀ ਮਾਚਿਸ ਲਈ ਲੈ ਲਾ। ਤੇ ਜੇ ਉਹ ਨਾ ਦੇਣ, ਕਹਿੰਦੇ ਸਾਨੂੰ ਤਾਂ ਕੱਲ੍ਹ ਨੂੰ ਇਹ punjab ਛੱਡ ਕੇ ਭੱਜਣਾ ਪਵੇ। ਉਹ ਵੀ ਬਹੁਤ ਦੁਖੀ ਹਿਰਦੇ ਦੇ ਨਾਲ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਇਸ ਵੀਡੀਓ ਤੋਂ ਬਾਅਦ ਇੱਕ ਹੋਰ ਵੱਡਾ ਖੁਲਾਸਾ ਤੁਹਾਡੇ ਲਈ, ਇੱਕ punjab ਦੇ ਲਈ ਵੱਡਾ ਖਤਰਾ, ਇੱਕ ਪ੍ਰਵਾਸੀ ਬੱਚਾ ਇਹ ਕਰਦਾ ਫੜਿਆ ਤੇ ਕਿਸ ਤਰ੍ਹਾਂ ਉਹ ਸਾਡੇ ਨਾਲ ਵੀ ਹੱਥੋਂ ਪਾਈ ਹੋਇਆ, ਜਿਹੜਾ ਕਿ ਅੱਜ ਨਸ਼ੇ ਦੇ ਵਿੱਚ ਇੰਨਾ ਟੁੰਨ ਸੀ ਕਿ ਜਿਸ ਤੋਂ ਬੋਲ ਵੀ ਨਹੀਂ ਹੋ ਰਿਹਾ ਸੀ, ਉਹ ਕੱਲ੍ਹ ਨੂੰ ਕਿਹੜੇ ਕਿਹੜੇ ਗੁਨਾਹ punjab ਦੇ ਵਿੱਚ ਕਰੂਗਾ, ਇਹ ਵੀ ਇੱਕ ਵੱਡਾ ਕੁਐਸਚਨ ਮਾਰਕ ਹੈ punjab ਦੇ ਭਵਿੱਖ ਤੇ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਭਵਿੱਖ ਤੇ। ਸਤਿ ਸ਼੍ਰੀ ਅਕਾਲ ਦੋਸਤੋ, ਜੋ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਇੱਕ ਪੰਜ ਸਾਲ ਦੇ ਮਾਸੂਮ ਬੱਚੇ ਦਾ ਇੱਕ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਸ ਤੋਂ ਬਾਅਦ punjab ਦੇ ਵਿੱਚ ਇੱਕ ਵੱਡੀ ਲਹਿਰ ਬਣਨ ਲੱਗੀ ਹੈ ਤੇ ਉਸੇ ਸੰਬੰਧ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਖਾਸ ਜਾਣਕਾਰੀ ਲੈ ਕੇ, ਖਾਸ ਖਬਰ ਲੈ ਕੇ ਹਾਜ਼ਰ ਹੋਏ ਹਾਂ। ਉੱਥੇ ਹੀ ਤੁਹਾਡੇ ਨਾਲ ਇੱਕ ਵੀਡੀਓ ਵੀ ਸ਼ੇਅਰ ਕਰਨੀ ਹੈ ਕਿ ਜਦੋਂ ਉਸ ਪ੍ਰਵਾਸੀ ਨੂੰ ਫੜਨ ਦੇ ਲਈ ਪੁਲਿਸ ਉਸ ਕੁੱਲੀਆਂ ਦੇ ਵਿੱਚ ਜਾਂਦੀ ਹੈ ਜਿੱਥੇ ਉਹ ਪ੍ਰਵਾਸੀ ਰਹਿ ਰਿਹਾ ਸੀ, ਤਾਂ ਕਿਸ ਤਰ੍ਹਾਂ ਉਸ ਪੁਲਿਸ ਪਾਰਟੀ ਨੂੰ ਹੀ ਪ੍ਰਵਾਸੀ ਇਕੱਠੇ ਹੋ ਕੇ ਘੇਰ ਲੈਂਦੇ ਨੇ, ਜਿੱਥੋਂ ਤੁਸੀਂ ਅੰਦਾਜ਼ਾ ਲਗਾਵੋਗੇ ਕਿ ਕਿੰਨੇ ਜ਼ਿਆਦਾ ਹੌਸਲੇ ਵੱਧ ਚੁੱਕੇ ਨੇ ਇਹਨਾਂ ਪ੍ਰਵਾਸੀਆਂ ਦੇ। ਤੇ ਉੱਥੇ ਹੀ punjab ਦੇ ਵਿੱਚ ਇੱਕ ਵੱਡੀ ਲਹਿਰ ਜੋ ਪੈਦਾ ਹੋਈ ਹੈ। ਕੱਲ੍ਹ ਇੱਕ ਵੱਡਾ ਇਕੱਠ ਸੀ ਹੁਸ਼ਿਆਰਪੁਰ ਦੇ ਵਿੱਚ ਉਸ ਮਾਸੂਮ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ ਤੇ ਇਹਨਾਂ ਪ੍ਰਵਾਸੀਆਂ ਦੇ ਖਿਲਾਫ, ਕਿਉਂਕਿ ਇਸ ਮੌਕੇ punjab ਦੇ ਵਿੱਚ ਪ੍ਰਵਾਸੀ ਭਜਾਓ punjab ਬਚਾਓ ਦਾ ਲਹਿਰ ਇੱਕ ਨਾਅਰਾ ਬਹੁਤ ਜ਼ਿਆਦਾ ਬੁਲੰਦ ਹੋ ਰਿਹਾ ਤੇ ਇਸੇ ਤਹਿਤ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ, ਜਿੱਥੇ ਕਿ ਪੱਚੀ ਪੰਚਾਇਤਾਂ ਵੱਲੋਂ ਮਤੇ ਪਾਏ ਗਏ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਜੋ ਬਿਨਾਂ ਪ੍ਰੂਫ ਤੋਂ ਪ੍ਰਵਾਸੀ ਰਹਿ ਰਹੇ ਨੇ ਉਹਨਾਂ ਤੇ ਕਾਰਵਾਈ ਹੋਵੇ, ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਕੱਢਿਆ ਜਾਵੇ, ਜਿੰਨਾ ਕੋਈ ਆਧਾਰ ਕਾਰਡ, ਕੋਈ ਸ਼ਨਾਖਤੀ ਕਾਰਡ ਨਹੀਂ ਹੈ ਉਹਨਾਂ ਤੇ ਕਾਰਵਾਈ ਹੋਵੇ। ਪੰਜਾਬ ਦੇ ਵਿੱਚ ਕੰਮ ਦੇਣ ਦੇ ਵਿੱਚ, ਰੁਜ਼ਗਾਰ ਦੇਣ ਦੇ ਵਿੱਚ ਪਹਿਲ ਪੰਜਾਬੀਆਂ ਨੂੰ ਮਿਲੇ ਅਤੇ ਪੰਜਾਬੀਆਂ ਤੇ ਜੋ ਇਹ ਗੈਰ ਕਾਨੂੰਨੀ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ ਇਸ ਦੇ ਬਾਰੇ ਵੀ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਵੇ। ਹੋਰ ਵੀ ਕਈ ਸ਼ਰਤਾਂ ਇਹਨਾਂ ਮਤਿਆਂ ਦੇ ਵਿੱਚ ਹਨ ਜੋ ਕਿ ਪੱਚੀ ਪੰਚਾਇਤਾਂ ਨੇ ਕੱਲ੍ਹ ਪਾਈਆਂ ਨੇ। ਤਾਂ ਦੋਸਤੋ, ਉੱਥੇ ਇਹ ਵੀ ਕਹਿਣਾ ਲਾਜ਼ਮੀ ਹੈ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਪ੍ਰਵਾਸੀਆਂ ਦੇ ਖਿਲਾਫ ਜਾਂ ਕਿਸੇ ਹੋਰ ਇਸ ਤਰ੍ਹਾਂ ਦੀ ਲੋਕ ਲਹਿਰ ਦੇ ਵਿੱਚ ਪੰਜਾਬ ਨੇ ਇਕਜੁੱਟ ਹੋ ਕੇ ਆਪਣੀ ਏਕਤਾ ਦਿਖਾਈ ਹੋਵੇ। ਪਰ ਉੱਥੇ ਹੀ ਤਰਾਸਦੀ ਇਹ ਵੀ ਹੈ, ਨਮੋਸ਼ੀ ਦੀ ਗੱਲ ਇਹ ਵੀ ਹੈ ਕਿ ਇਹ ਲਹਿਰਾਂ ਕੁਝ ਕੁ ਦਿਨ ਹੀ ਚੱਲਦੀਆਂ ਨੇ, ਬਾਅਦ ਦੇ ਵਿੱਚ ਲੋਕ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ ਅਤੇ ਇਹ ਲਹਿਰਾਂ ਢਿੱਲੀਆਂ ਪੈ ਜਾਂਦੀਆਂ ਨੇ। ਸੋ ਜ਼ਰੂਰਤ ਹੈ ਇਸ ਵਾਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਗੁਨਾਹ ਹੋਣ ਤੋਂ ਰੋਕੇ ਜਾਣ, ਫਿਰ ਕੋਈ ਮਾਸੂਮ ਪੰਜ ਸਾਲ ਦਾ ਬੱਚਾ ਇਸ ਤਰ੍ਹਾਂ ਕਿਸੇ ਪ੍ਰਵਾਸੀ ਦੇ ਗੰਦੇ ਕੰਮਾਂ ਦੀ ਭੇਟ ਨਾ ਚੜ੍ਹੇ, ਆਪਣੀ ਜਾਨ ਨਾ ਗਵਾਵੇ, ਫਿਰ ਤੋਂ ਕਿਸੇ ਮਾਂ-ਬਾਪ ਨੂੰ ਆਪਣਾ ਮਾਸੂਮ ਪਿਆਰਾ ਬੱਚਾ ਨਾ ਗਵਾਉਣਾ ਪਵੇ, ਤਾਂ ਇਸ ਲਹਿਰ ਨੂੰ ਪ੍ਰਚੰਡ ਕਰਨ ਦੀ, ਇਸ ਲਹਿਰ ਨੂੰ ਲਗਾਤਾਰ ਬਣਾ ਕੇ ਰੱਖਣ ਦੀ ਲੋੜ ਹੈ। ਕਿਉਂਕਿ ਇੱਥੇ ਇਹ ਵੀ ਬਹੁਤ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਕੁਝ ਪੰਜਾਬੀ ਤਾਂ ਹਰੇਕ ਮੁੱਦੇ ਦੇ ਨਾਲ ਸਿਰਫ ਸਵਾਦ ਲੈਣ ਦੇ ਲਈ ਜੁੜਦੇ ਨੇ। ਇਹ ਵੀ ਬਹੁਤ ਦੁੱਖ ਦੇ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ, ਬਲਕਿ ਸਾਰੇ ਨਹੀਂ, ਕਿਉਂਕਿ ਜ਼ਿਆਦਾਤਰ ਪੰਜਾਬੀ ਅਸੀਂ ਦੇਖੇ ਨੇ ਪੰਜਾਬ ਦੇ ਨਾਲ ਪਿਆਰ ਕਰਦੇ ਨੇ, ਆਪਣੇ ਲੋਕਾਂ ਦੇ ਨਾਲ ਪਿਆਰ ਕਰਦੇ ਨੇ ਅਤੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕੋਈ ਗਲਤ ਕੰਮ ਨਾ ਹੋਵੇ। ਪਰ ਕੁਝ ਕੁ ਲੋਕਾਂ ਕਰਕੇ ਕਈ ਮੁਹਿੰਮਾਂ, ਕਈ ਲਹਿਰਾਂ ਠੰਡੀਆਂ ਪੈ ਜਾਂਦੀਆਂ ਨੇ, ਕਈ ਲਹਿਰਾਂ ਫੇਲ ਵੀ ਹੋ ਜਾਂਦੀਆਂ ਨੇ। ਸੋ ਲੋੜ ਹੈ ਕਿ ਜੇਕਰ ਇਹ ਲਹਿਰ ਉੱਠੀ ਹੈ ਉਸ ਬੱਚੇ ਦੀ ਕੁਰਬਾਨੀ ਦੇ ਨਾਲ, ਤਾਂ ਇਸ ਲਹਿਰ ਨੂੰ ਇੱਕ ਵੱਡਾ ਰੂਪ ਦੇਣ ਦੀ, ਤਾਂ ਕਿ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਲੋਕਾਂ 'ਤੇ ਕਾਰਵਾਈ ਹੋ ਸਕੇ। ਕਿਉਂਕਿ ਦੋਸਤੋ, ਅਸੀਂ ਪੂਰੇ ਗਵਾਹ ਹਾਂ ਕਿ ਅਸੀਂ ਕੱਲ੍ਹ ਇੱਕ ਵੀਡੀਓ ਲੁਧਿਆਣੇ ਵੀ ਸ਼ੂਟ ਕੀਤੀ ਹੈ ਜੋ ਕਿ ਤੁਸੀਂ ਜਲਦ ਦੇਖੋਗੇ, ਜਿਸ ਦੇ ਵਿੱਚ ਅਨੇਕਾਂ ਪ੍ਰਵਾਸੀਆਂ ਦੇ ਨਾਲ ਅਸੀਂ ਇਸੇ ਮੁੱਦੇ 'ਤੇ ਗੱਲ ਕੀਤੀ ਅਤੇ ਦੱਸ ਦਈਏ ਕਿ ਕਿਸੇ ਦੇ ਕੋਲ ਵੀ ਕੋਈ I D proof ਨਹੀਂ ਹੈ ਕਿਤੇ ਦਾ, ਜਿਹੜੀ ਸਟੇਟ ਤੋਂ ਉਹ ਆਏ ਹਨ, ਯੂਪੀ ਤੋਂ, ਬਿਹਾਰ ਤੋਂ, ਮੱਧ ਪ੍ਰਦੇਸ਼ ਤੋਂ, ਜਿੱਥੋਂ ਵੀ ਆ ਕੇ ਪੰਜਾਬ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਕੋਲ ਕੋਈ I D proof ਹੀ ਨਹੀਂ ਹੈਗਾ। ਸੋ ਤੁਸੀਂ ਦੇਖੋ ਵੀ ਉਹ ਬੰਦੇ ਜੇਕਰ ਕੱਲ੍ਹ ਨੂੰ ਕੋਈ ਜੇਕਰ ਕੱਲ੍ਹ ਨੂੰ ਕੋਈ ਕ੍ਰਾਈਮ ਕਰਕੇ ਭੱਜ ਜਾਂਦੇ ਨੇ, ਕੋਈ ਕਤਲ, ਕੋਈ ਇਸ ਤਰ੍ਹਾਂ ਬਦਫੈਲੀ ਜਿਵੇਂ ਉਹ ਬੱਚੇ ਦੇ ਨਾਲ ਕੀਤੀ ਹੈ, ਉਸ ਮਾਸੂਮ ਦੀ ਜਾਨ ਲਈ ਹੈ, ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦੇ ਕੇ ਜੇਕਰ ਭੱਜ ਜਾਂਦੇ ਨੇ ਤਾਂ ਉਹਨਾਂ ਨੂੰ ਕੋਈ ਕਿਵੇਂ ਪਹਿਚਾਣੇਗਾ, ਕਿੱਥੋਂ ਫੜੇਗਾ, ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ ਹੈ। ਕਈਆਂ ਨੇ ਤਾਂ ਇਹ ਵੀ ਕਿਹਾ ਕਿ ਉਹਨਾਂ ਦੇ ਤਾਂ ਕੋਈ ਅੱਗੇ ਪਿੱਛੇ ਵੀ ਨਹੀਂ ਹੈਗਾ, ਬਿਹਾਰ 'ਚ ਵੀ ਕੋਈ ਅੱਗੇ ਪਿੱਛੇ ਨਹੀਂ ਹੈਗਾ, ਅਤੇ ਅਜਿਹੇ ਲੋਕਾਂ ਨੂੰ ਕੀ ਪੁਲਿਸ ਆਇਡੈਂਟੀਫਾਈ ਕਰ ਸਕਦੀ ਹੈ? ਫਿਰ ਬਾਅਦ ਦੇ ਵਿੱਚ ਇੱਕ ਵੱਡੀ ਮੁਸ਼ਕਲ ਹੋਵੇਗੀ। ਅਤੇ ਉੱਥੇ ਇਹਨਾਂ ਨੇ ਇਹ ਵੀ ਕਿਹਾ, ਜਿਹੜੇ ਕਿ ਲੁਧਿਆਣੇ ਦੀ ਇੱਕ ਖਾਸ ਜਗ੍ਹਾ 'ਤੇ ਰਹਿੰਦੇ ਨੇ, ਉਹ ਵੀ ਤੁਸੀਂ ਉਸ ਵੀਡੀਓ ਦੇ ਵਿੱਚ ਦੇਖੋਗੇ, ਉਹ ਕਹਿੰਦੇ ਜੀ ਸਾਨੂੰ ਤਾਂ ਆ ਕੇ ਇੱਥੇ ਦਾਨੀ ਸੱਜਣ ਮਟਰ ਪਨੀਰ, ਸ਼ਾਹੀ ਪਨੀਰ, ਮਲਾਈ ਕੋਫਤੇ, ਮਲਾਈ ਚਾਂਪ ਖਾਣ ਨੂੰ ਰੋਜ਼ ਦਿੰਦੇ ਨੇ, ਨਾਲ ਪੈਸੇ ਦੇ ਕੇ ਜਾਂਦੇ ਨੇ ਕਿ ਆਹ ਲੈ ਪੁੱਤ, ਬੀੜੀ ਮਾਚਿਸ ਲਈ ਲੈ ਲਾ। ਕਹਿੰਦੇ ਜੇ ਉਹ ਨਾ ਦੇਣ, ਕਹਿੰਦੇ ਸਾਨੂੰ ਤਾਂ ਕੱਲ੍ਹ ਨੂੰ ਇਹ punjab ਛੱਡ ਕੇ ਭੱਜਣਾ ਪਵੇ। ਉਹ ਵੀ ਬਹੁਤ ਦੁਖੀ ਹਿਰਦੇ ਦੇ ਨਾਲ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਹਾਲਾਂਕਿ ਉਹਨਾਂ ਨਾਲ ਗੱਲਾਂ ਕਢਾਉਣ ਦੇ ਲਈ ਇੱਕ ਤਰੀਕੇ ਦੇ ਨਾਲ ਉਹਨਾਂ ਤੋਂ ਗੱਲਾਂ ਕਢਵਾਉਣੀਆਂ ਪਈਆਂ ਤੇ ਉਹ ਦੇਖੋਗੇ ਤੁਸੀਂ ਕਿੰਨੇ ਜ਼ਿਆਦਾ ਖੁਲਾਸੇ ਨੇ। ਤੇ ਇਸ ਵੀਡੀਓ ਤੋਂ ਬਾਅਦ ਇੱਕ ਹੋਰ ਵੱਡਾ ਖੁਲਾਸਾ ਤੁਹਾਡੇ ਲਈ, ਇੱਕ punjab ਦੇ ਲਈ ਵੱਡਾ ਖਤਰਾ, ਇੱਕ ਪ੍ਰਵਾਸੀ ਬੱਚਾ ਕਿਸ ਤਰ੍ਹਾਂ ਇੱਕ ਨਸ਼ੇ ਕਰਦਾ ਫੜਿਆ ਤੇ ਕਿਸ ਤਰ੍ਹਾਂ ਉਹ ਸਾਡੇ ਨਾਲ ਵੀ ਹੱਥੋਂ ਪਾਈ ਹੋਇਆ। ਇਸ
ਮਤਲਬ ਕਾਨੂੰਨੀ ਹੈ ਨਸ਼ੇ ਕਰਨਾ।
ਅੰਕਲ ਨੂੰ ਆ ਓ
ਭੱਜੂਗਾ, ਭੱਜੂਗਾ ਇਹ।
ਤੋਂ ਬਾਅਦ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਤੇ ਉਹ ਤਕਰੀਬਨ ਤੇਰਾਂ ਚੌਦਾਂ ਸਾਲ ਦਾ, ਪੰਦਰਾਂ ਸਾਲ ਦਾ, ਤੇਰਾਂ ਸਾਲ ਦਾ ਬੱਚਾ ਲੱਗਦਾ ਸੀ। ਤੇ ਇਹ ਸੋਚੋ ਕਿ ਅੱਜ ਤੋਂ ਪੰਜ ਸੱਤ ਸਾਲ ਬਾਅਦ ਜਦੋਂ ਉਹ ਬੱਚਾ ਜਵਾਨ ਹੋਊਗਾ, ਜਿਹੜਾ ਕਿ ਅੱਜ ਨਸ਼ੇ ਦੇ ਵਿੱਚ ਇੰਨਾ ਟੁੰਨ ਸੀ ਕਿ ਜਿਸ ਤੋਂ ਬੋਲ ਵੀ ਨਹੀਂ ਹੋ ਰਿਹਾ ਸੀ, ਉਹ ਕੱਲ੍ਹ ਨੂੰ ਕਿਹੜੇ ਕਿਹੜੇ ਗੁਨਾਹ punjab ਦੇ ਵਿੱਚ ਕਰੂਗਾ, ਇਹ ਵੀ ਇੱਕ ਵੱਡਾ ਕੁਐਸਚਨ ਮਾਰਕ ਹੈ punjab ਦੇ ਭਵਿੱਖ 'ਤੇ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਭਵਿੱਖ 'ਤੇ। ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੈ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਅਸੀਂ ਲੁਧਿਆਣਾ ਦੇ ਫੀਲਡਗੰਜ ਏਰੀਏ ਦੇ ਵਿੱਚ ਇਸ ਤਰ੍ਹਾਂ ਦੇ ਕਈ ਪ੍ਰਵਾਸੀ ਬੱਚੇ ਫੜੇ ਸੀ ਜਿਹੜੇ ਇਸ ਤਰ੍ਹਾਂ ਨਸ਼ੇ ਕਰਦੇ ਸੀ ਅਤੇ ਉਹ ਇੱਕ ਸਲੋਸ਼ਨ ਹੁੰਦਾ ਉਸ ਦੇ ਨਾਲ ਨਸ਼ੇ ਕਰਦੇ ਸੀ ਤੇ ਇਹਨਾਂ ਨੂੰ ਆਪਣੇ ਆਪ ਦੀ ਸੁਰਤ ਨਹੀਂ ਰਹਿੰਦੀ ਹੈ। ਇੱਕ ਪ੍ਰਵਾਸੀ ਤਾਂ ਕੱਲ੍ਹ ਅਜਿਹਾ ਵੀ ਅਸੀਂ ਫੜਿਆ ਕਿ ਜਿਹੜਾ ਸੜਕ 'ਤੇ ਨੱਚ ਰਿਹਾ ਸੀ। ਤੁਸੀਂ
ਸਕਦੇ ਹੋ ਜੀ, ਉਸੇ ਚੌਂਕ ਦੀ ਉਹ ਗੱਲ ਕਰ ਰਹੇ ਆ ਜਿਹੜੇ ਚੌਂਕ 'ਚ ਹੁਣ ਆਪਾਂ ਇੱਕ ਪ੍ਰਵਾਸੀ ਫੜਿਆ ਵੀ ਨਸ਼ੇ ਦੀ ਹਾਲਤ ਦੇ ਵਿੱਚ ਕਿਵੇਂ ਫੜੇ, ਪਾਗਲ ਹੋ ਕੇ ਘੁੰਮਦੇ ਨੇ, ਆਹ ਦੇਖ ਲਓ।
ਤੁਸੀਂ ਆਪ ਦੇਖੋ ਕਿ ਤੁਹਾਡੇ ਬੱਚੇ ਵੀ ਸਕੂਲ ਪੜ੍ਹਨ ਜਾਂਦੇ ਨੇ, ਤੁਹਾਡੀਆਂ ਬੱਚੀਆਂ ਵੀ ਸਕੂਲ ਪੜ੍ਹਨ ਜਾਂਦੀਆਂ ਨੇ, ਟਿਊਸ਼ਨ ਪੜ੍ਹਨ ਜਾਂਦੀਆਂ ਨੇ, ਬਾਜ਼ਾਰ ਜਾਂਦੀਆਂ ਨੇ, ਤੁਹਾਡੇ ਘਰ ਦੇ, ਤੁਹਾਡੀਆਂ ਮਾਤਾਵਾਂ, ਭੈਣਾਂ, ਤੁਹਾਡੀ ਪਤਨੀ ਸਾਰੇ ਬਾਜ਼ਾਰ ਜਾਂਦੇ ਨੇ। ਜਿਹੜਿਆਂ ਨੂੰ ਆਪਣੇ ਆਪ ਦਿਮਾਗ ਦੀ ਸੁਰਤ ਨਹੀਂ ਹੈਗੀ, ਜਿਹੜੇ ਪ੍ਰਵਾਸੀਆਂ ਨੂੰ ਨਸ਼ੇ ਦੇ ਵਿੱਚ ਉਹ ਕਿਸ ਤਰ੍ਹਾਂ ਦੇ ਗੁਨਾਹ ਨੂੰ ਅੰਜਾਮ ਦੇ ਸਕਦੇ ਨੇ, ਉਹਨਾਂ ਨੂੰ ਕਿਸੇ ਹਾਦਸੇ ਦਾ ਕਾਰਨ ਬਣ ਸਕਦੇ ਨੇ। ਉਹ ਵੀ ਵੀਡੀਓ ਤੁਸੀਂ ਦੇਖੋ, ਉਹ ਵੀ ਤੁਹਾਡੇ ਰੌਂਗਟੇ ਖੜ੍ਹੇ ਕਰ ਦੂਗੀ। ਪਰ ਇੱਥੇ ਸਲੂਟ ਬਣਦਾ punjab ਪੁਲਿਸ ਦੇ ਉਹਨਾਂ ਦੋ ਵੀਰਾਂ ਨੂੰ ਜਿਨ੍ਹਾਂ ਨੇ ਕਿ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਹੈ। ਪਹਿਲੀ ਵਾਰ ਤੁਸੀਂ ਦੇਖੋਗੇ ਆਪਣੀ ਉਸ ਵੀਡੀਓ ਦੇ ਵਿੱਚ punjab ਪੁਲਿਸ ਦੇ ਵੀਰਾਂ ਵੱਲੋਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਸਹੀ ਕਾਰਵਾਈ ਕਰਦੇ ਹੋਏ ਲਿਜਾਇਆ ਗਿਆ। ਸੋ ਦੋਸਤੋ, ਜਿਹੜਾ ਤੁਹਾਨੂੰ ਮੇਨ ਗੱਲ ਕਰਨ ਦਾ ਕਾਰਨ ਇਹੀ ਹੈ ਕਿ ਜਿਹੜੀ ਇਹ ਮੁਹਿੰਮ ਬਣੀ ਹੈ ਇਸ ਨੂੰ ਪੂਰੀ ਇਸ ਦੇ ਅੰਜਾਮ ਤੱਕ ਲੈ ਕੇ ਜਾਈਏ। ਹਾਂ, ਅਸੀਂ ਇਹ ਵੀ ਦੱਸਦੇ ਹਾਂ, ਜਿਵੇਂ ਕਿ ਅਸੀਂ ਪਹਿਲਾਂ ਵੀ ਕਹਿੰਦੇ ਹਾਂ ਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਅਸੀਂ ਦੋ ਵੇਲੇ ਦੀ ਅਰਦਾਸ ਦੇ ਵਿੱਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਹਿੰਦੇ ਹੋਏ ਸਰਬੱਤ ਦਾ ਭਲਾ ਮੰਗਦੇ ਹਾਂ। ਪਰ ਉੱਥੇ ਹੀ ਜੇ ਕੋਈ punjab ਦੇ ਵਿੱਚ ਆ ਕੇ ਗਲਤ ਕਰੂਗਾ ਤਾਂ ਉਹ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੇ ਕੋਈ ਕਿਸੇ ਦੀ ਜਾਨ ਦੇ ਨਾਲ ਖੇਡੂਗਾ, ਕਿਸੇ ਮਾਸੂਮ ਦੀ, ਜਿਹਨੇ ਹਾਲੇ ਦੁਨੀਆ 'ਚ ਦੇਖਿਆ ਹੀ ਕੀ ਸੀ, ਪੰਜ ਸਾਲ ਦਾ ਉਹ ਮਾਸੂਮ ਜਿਹਦਾ ਕਿੰਨੀ ਦਰਿੰਦਗੀ ਦੇ ਨਾਲ ਕਤਲ ਕੀਤਾ ਗਿਆ, ਦੱਸਦੇ ਹੋਏ ਵੀ ਰੂਹ ਕੰਬਦੀ ਹੈ। ਅਜਿਹੀਆਂ ਘਟਨਾਵਾਂ punjab ਦੇ ਵਿੱਚ ਨਾ ਹੋਣ, ਇਹਨਾਂ ਨੂੰ ਰੋਕਣ ਦੇ ਲਈ ਇਸ ਮੁਹਿੰਮ ਨੂੰ ਲਹਿਰ ਬਣਾ ਕੇ ਰੱਖਿਓ, ਕਿਉਂਕਿ ਆਪਾਂ ਤਾਂ ਸ਼ੁਰੂ ਤੋਂ ਹੀ ਲੱਗੇ ਹੋਏ ਹਾਂ ਅਜਿਹੇ ਗਲਤ ਪ੍ਰਵਾਸੀਆਂ ਦਾ ਪਰਦਾਫਾਸ਼ ਕਰਨ ਦੇ ਲਈ। ਹਾਲਾਂਕਿ ਮੁਸ਼ਕਲਾਂ ਵੀ ਆਉਂਦੀਆਂ ਨੇ, ਪਰ ਤੁਹਾਡੇ ਹੌਸਲੇ, ਤੁਹਾਡੇ ਦਿੱਤੇ ਪਿਆਰ ਦੇ ਸਦਕਾ ਇਹ ਮੁਹਿੰਮ ਹਮੇਸ਼ਾ ਚੱਲਦੀ ਰਹੀ ਸੀ, ਚੱਲਦੀ ਹੈ ਤੇ ਚੱਲਦੀ ਰਹੇਗੀ ਜਦੋਂ ਤੱਕ ਇਸ ਦਾ ਕੋਈ ਪੱਕਾ ਅੰਜਾਮ, ਕੋਈ ਵਧੀਆ ਨਤੀਜਾ ਨਹੀਂ ਆਉਂਦਾ, ਇਹਨਾਂ ਗੈਰ ਕਾਨੂੰਨੀ ਪ੍ਰਵਿਰਤੀ ਵਾਲਿਆਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ।
ਸੋ ਜਿਹੜੀਆਂ ਵੀਡੀਓ ਤੁਸੀਂ ਅੱਗੇ ਦੇਖੋਗੇ ਬਹੁਤ ਵੱਡੇ ਖੁਲਾਸੇ ਕਰਨਗੀਆਂ, ਸੋ ਬਣੇ ਰਹਿਣਾ Unlimited Gyan ਦੇ ਨਾਲ। ਉੱਥੇ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ punjab ਪੁਲਿਸ ਦੇ ਜਵਾਨ, punjab ਪੁਲਿਸ ਦੇ ਅਫਸਰ ਸਾਹਿਬਾਨ ਇੱਕ ਪ੍ਰਵਾਸੀ ਨੂੰ ਗ੍ਰਿਫਤਾਰ ਕਰਨ ਦੇ ਲਈ ਜਾਂਦੇ ਨੇ ਤੇ ਦੱਸਿਆ ਗਿਆ ਕਿ ਇਹ ਉਹੀ ਪ੍ਰਵਾਸੀ ਹੈ ਜਿਸ ਨੇ ਉਸ ਪੰਜ ਸਾਲ ਦੇ ਮਾਸੂਮ ਦਾ ਹੁਸ਼ਿਆਰਪੁਰ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕੀਤਾ। ਤਾਂ ਕਿਸ ਤਰ੍ਹਾਂ ਉਹ ਪ੍ਰਵਾਸੀ ਇਕੱਠੇ ਹੋ ਜਾਂਦੇ ਨੇ। ਹਾਲਾਂਕਿ ਇਸ ਵੀਡੀਓ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਉੱਥੇ ਹੀ ਜਿਹੜੀ I D ਤੋਂ ਇਹ ਵੀਡੀਓ ਪੋਸਟ ਹੋਈ ਹੈ ਜਥੇਦਾਰ ਸਾਹਿਬ ਦੀ ਤੋਂ, ਇੱਕ ਵਧੀਆ ਇਨਸਾਨ ਨੇ ਜੋ ਕਿ ਮਤਲਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਕਿਉਂਕਿ ਇੱਥੇ ਗਲਤਫਹਿਮੀ 'ਚ ਨਾ ਤੁਸੀਂ ਪਵੋ, ਇੱਕ ਜਥੇਦਾਰ ਸਾਹਿਬ ਨੇ ਜੋ ਕਿ ਇੱਕ ਆਗੂ ਨੇ, ਧਾਰਮਿਕ ਆਗੂ ਨੇ, ਉਹਨਾਂ ਨੇ ਇਹ ਵੀਡੀਓ ਪੋਸਟ ਕੀਤੀ ਹੈ। ਉਹਨਾਂ ਦੀ I D the screenshot we mention ਕਰ ਦਾਂਗੇ। ਤਾਂ ਇਸ ਕਰਕੇ ਉਹ ਉਹ ਵੀ ਮਤਲਬ ਇੱਕ ਉਹਦੀ ਪ੍ਰਮਾਣਿਕਤਾ ਨੂੰ ਪੁਸ਼ਟੀ ਕਰਦੀ ਹੈ ਕਿ ਇਹ ਸੱਚਾਈ ਹੈ ਇਸ ਵੀਡੀਓ ਦੇ ਵਿੱਚ। ਸੋ ਤੁਸੀਂ ਅੱਗੇ ਵੀਡੀਓ ਵੀ ਦੇਖੋ ਤੇ ਜ਼ਰੂਰ ਇਸ ਮੁਹਿੰਮ ਦੇ ਵਿੱਚ ਕੀ ਤੁਸੀਂ ਨਾਲ ਹੋ ਜਾਂ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮੁਹਿੰਮ ਨਹੀਂ ਚੱਲਣੀ ਚਾਹੀਦੀ, ਇਸ ਤਰ੍ਹਾਂ ਦੇ ਗੈਰ ਕਾਨੂੰਨੀ ਪ੍ਰਵਿਰਤੀ ਵਾਲੇ ਪ੍ਰਵਾਸੀਆਂ ਨੂੰ punjab ਤੋਂ ਬਾਹਰ ਦਾ ਰਸਤਾ ਨਹੀਂ ਦਿਖਾਉਣਾ ਚਾਹੀਦਾ ਜਾਂ ਫਿਰ ਉਹਨਾਂ 'ਤੇ ਸਖਤ ਕਾਰਵਾਈ ਨਹੀਂ ਹੋਣੀ ਚਾਹੀਦੀ। ਕੀ ਹੈ ਤੁਹਾਡੇ ਇਸ ਬਾਰੇ ਵਿਚਾਰ, ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੁਣ ਦੇਖੋ ਇਹ ਵੀਡੀਓ।